ਕਿੰਨੇ ਦੇਰ ਹੋ ਗਏ ਘਰ ਦੇ ਅੰਦਰ ਬੰਦ ਹੋ, ਬਾਹਰ ਨਹੀਂ ਨਿਕਲੇ?
8-10 ਦਿਨ ਹੋ ਗਏ ਹੋਣੇ, ਘੱਟ ਤੋਂ ਘੱਟ 10 ਦਿਨ ਹੀ ਹੋ ਗਏ।
ਕਿੰਨੇ ਕੁ ਪਰਿਵਾਰ ਰਹਿ ਰਹੇ ਇੱਥੇ?
ਇੱਥੇ ਅਸੀਂ 6 ਪਰਿਵਾਰ, 6-7 ਪਰਿਵਾਰ ਹਾਂ ਅਸੀਂ ਇੱਥੇ।
ਹੜ੍ਹ ਨੇ, ਇਹ ਪਾਣੀ ਨੇ ਪਰਿਵਾਰ ਅੱਡ ਕਰਤੇ ਸਾਰਿਆਂ ਦੇ।
ਹਾਂਜੀ ਮੈਮ, ਅੱਡ ਕਰ ਦਿੱਤੇ ਹੋਏ।
ਮਜਬੂਰੀ ਨਾਲ ਲੈਨੇ, ਘਰੋਂ ਨਿਕਲੇ ਇੱਧਰ ਆਪਦੇ ਜੇਠ ਦੇ ਘਰ।
ਮੈਮ, ਫਸਲਾਂ ਵੀ ਰੁੜ ਗਈਆਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਪਣੇ ਖੇਤ ਦੇਖ ਕੇ ਰੋਣਾ ਆਉਂਦਾ ਹੈ?
ਹਾਂਜੀ ਹਾਂਜੀ, ਆਉਂਦਾ। 11-12 ਕਿੱਲੇ ਝੋਨਾ ਸੀ, ਉਹ ਵੀ ਮੈਡਮ ਮਾਸਾ ਨਹੀਂ ਰਿਹਾ ਕੁਛ ਵੀ, ਠੇਕੇ ਤੇ ਪੈਲੀ ਲਈ।
ਕਿੰਨੇ ਦੇਰ ਹੋ ਗਏ ਘਰ ਦੇ ਅੰਦਰ ਬੰਦ ਹੋ, ਬਾਹਰ ਨਹੀਂ ਨਿਕਲੇ?
8-10 ਦਿਨ ਹੋ ਗਏ ਹੋਣੇ, ਘੱਟ ਤੋਂ ਘੱਟ 10 ਦਿਨ ਹੀ ਹੋ ਗਏ।
ਕਿੰਨੇ ਕੁ ਪਰਿਵਾਰ ਰਹਿ ਰਹੇ ਇੱਥੇ?
ਇੱਥੇ ਅਸੀਂ 6 ਪਰਿਵਾਰ, 6-7 ਪਰਿਵਾਰ ਹਾਂ ਅਸੀਂ ਇੱਥੇ। ਹਾਂਜੀ।
ਰਾਸ਼ਨ ਪਾਣੀ ਮਿਲ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਮਦਦ ਕਰਦੇ ਵੀਰ ਜਿਹੜੇ ਆਉਂਦੇ।
ਤੁਹਾਡਾ ਘਰ ਇੱਥੇ ਹੀ ਹੈ ਪਿੰਡ 'ਚ?
ਨਹੀਂ ਨਹੀਂ, ਆਵੇ ਸਾਡਾ ਮੈਡਮ ਪਾਣੀ ਦੇ ਵਿੱਚ ਡੁੱਬੇ ਆਵੇ ਅਸੀਂ ਤੇ। ਹਾਂਜੀ, ਅਸੀਂ ਇੱਧਰ
ਇਸ ਕਾਰਨ ਅਸੀਂ ਵੀ ਥਾਂ ਆਣ ਕੇ ਬੈਠੇ। ਮੈਮ, ਮੇਰੇ ਡੰਗਰ ਵੀ ਉਧਰ ਨੀਚੇ, ਬੱਕਰੀਆਂ ਵੀ ਆ, ਝੋਟੀਆਂ ਵੀ ਆ, ਤੇ ਬਾਕੀ ਅਸੀਂ ਖਤਰੇ ਤੋਂ ਡਰਦੇ ਬਾਹਰ ਨਿਕਲੇ ਵੀ ਇਸ ਕਰਕੇ ਸਾਡੇ ਤੇ ਨੁਕਸਾਨ ਹੋ ਜੇ। ਬੱਚੇ ਪਾਸੇ ਕੀਤੇ ਹੋਏ ਆ, ਇਹ ਹਸਬੈਂਡ ਪਾਸੇ ਹੋਏ ਨੇ, ਬਾਕੀ ਅਸੀਂ ਇੱਥੇ ਬੈਠੇ ਜਨਾਨੀਆਂ।
ਲੱਗਦਾ ਅੱਜ ਇੱਕ ਇਹ ਹੜ੍ਹ ਨੇ, ਇਹ ਪਾਣੀ ਨੇ ਪਰਿਵਾਰ ਅੱਡ ਕਰਤੇ ਸਾਰਿਆਂ ਦੇ।
ਹਾਂਜੀ ਮੈਮ, ਅੱਡ ਕਰ ਦਿੱਤੇ ਹੋਏ ਬਹੁਤ ਜ਼ਿਆਦਾ। ਹਰ ਸਾਲ ਇੱਦਾਂ ਸਾਡੇ ਨਾਲ ਇਹ ਹਾਲ ਹੁੰਦਾ ਵਾ। ਬਾਕੀ ਫਿਰ ਵੀ ਅਸੀਂ ਜਿਵੇਂ ਤਿਵੇਂ ਕਰਕੇ ਗੁਜ਼ਾਰਾ ਕਰਦੇ ਆ ਆਪਦੇ ਘਰ ਦੇ ਵਿੱਚ ਬਹਿ ਕੇ। ਤੇ ਮੈਮ, ਸਾਡੀ ਮਦਦ ਕੀਤੀ ਜਾਵੇ। ਬਾਕੀ ਮਹਾਰਾਜ ਅੱਗੇ ਅਰਦਾਸ ਇਹ ਹੀ ਕਰਦੇ, ਹਰ ਇੱਕ ਨੂੰ ਬਚਾਏ ਜਿਵੇਂ ਦਾ ਸਮਾਂ ਹੈ।
ਤਾਂ ਬੀਬੀ ਜੀ, ਜਦੋਂ ਕੋਈ ਮਦਦ ਕਰਨ ਆਉਂਦਾ, ਕਿੱਦਾਂ ਦਾ ਮਹਿਸੂਸ? ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਕਿ ਅਸੀਂ ਕਿਸੇ ਤੋਂ ਰਾਸ਼ਨ ਲਈਏ, ਪਰ ਮਜਬੂਰੀ ਹੈ।
ਕੋਈ ਨਹੀਂ, ਮਜਬੂਰੀ ਨਾਲ ਮਹਾਰਾਜ ਲੈਨੇ, ਉਹਨਾਂ ਦਾ ਭਲਾ ਹੋਵੇ।
ਮਜਬੂਰੀ ਨਾਲ ਹੀ।
ਮਜਬੂਰੀ ਨਾਲ ਲੈਨੇ, ਘਰੋਂ ਨਿਕਲੇ ਇੱਧਰ ਆਪਦੇ ਜੇਠ ਦੇ ਘਰ।
ਫਸਲਾਂ ਵੀ ਰੁੜ ਗਈਆਂ, ਬੱਚੇ ਵੀ ਆਸੇ ਪਾਸੇ ਕੀਤੇ ਹੋਏ ਨੇ, ਕੋਈ ਬਾਹਰ ਆਮਦਨ ਨਹੀਂ ਰਹਿ ਗਈ ਵੀ ਜੇ ਕੋਈ ਫਸਲ ਬਾਹਰ ਜਾ ਕੇ ਆਪਾਂ ਕੰਮ ਕਰ ਲਾਂਗੇ, ਦਿਹਾੜੀ ਮਜਬੂਰੀ ਕਰਕੇ ਅਸੀਂ ਵੀ ਕਰਨੀ ਹੈ।
ਕਿੰਨੇ ਦੇਰ ਹੋ ਗਏ ਘਰ ਦੇ ਅੰਦਰ ਬੰਦ ਹੋ, ਬਾਹਰ ਨਹੀਂ ਨਿਕਲੇ?
8-10 ਦਿਨ ਹੋ ਗਏ ਹੋਣੇ, ਘੱਟ ਤੋਂ ਘੱਟ 10 ਦਿਨ ਹੀ ਹੋ ਗਏ।
ਕਿੰਨੇ ਕੁ ਪਰਿਵਾਰ ਰਹਿ ਰਹੇ ਇੱਥੇ?
ਇੱਥੇ ਅਸੀਂ 6 ਪਰਿਵਾਰ, 6-7 ਪਰਿਵਾਰ ਹਾਂ ਅਸੀਂ ਇੱਥੇ।
ਹੜ੍ਹ ਨੇ, ਇਹ ਪਾਣੀ ਨੇ ਪਰਿਵਾਰ ਅੱਡ ਕਰਤੇ ਸਾਰਿਆਂ ਦੇ।
ਹਾਂਜੀ ਮੈਮ, ਅੱਡ ਕਰ ਦਿੱਤੇ ਹੋਏ।
ਮਜਬੂਰੀ ਨਾਲ ਲੈਨੇ, ਘਰੋਂ ਨਿਕਲੇ ਇੱਧਰ ਆਪਦੇ ਜੇਠ ਦੇ ਘਰ।
ਫਸਲਾਂ ਵੀ ਰੁੜ ਗਈਆਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਆਪਣੇ ਖੇਤ ਦੇਖ ਕੇ ਰੋਣਾ ਆਉਂਦਾ ਹੈ?
ਹਾਂਜੀ ਹਾਂਜੀ, ਆਉਂਦਾ। 11-12 ਕਿੱਲੇ ਝੋਨਾ ਸੀ, ਉਹ ਵੀ ਮੈਡਮ ਮਾਸਾ ਨਹੀਂ ਰਿਹਾ ਕੁਛ ਵੀ, ਠੇਕੇ ਤੇ ਪੈਲੀ ਲਈ।
ਕਿੰਨੇ ਦੇਰ ਹੋ ਗਏ ਘਰ ਦੇ ਅੰਦਰ ਬੰਦ ਹੋ, ਬਾਹਰ ਨਹੀਂ ਨਿਕਲੇ?
8-10 ਦਿਨ ਹੋ ਗਏ ਹੋਣੇ, ਘੱਟ ਤੋਂ ਘੱਟ 10 ਦਿਨ ਹੀ ਹੋ ਗਏ।
ਕਿੰਨੇ ਕੁ ਪਰਿਵਾਰ ਰਹਿ ਰਹੇ ਇੱਥੇ?
ਇੱਥੇ ਅਸੀਂ 6 ਪਰਿਵਾਰ, 6-7 ਪਰਿਵਾਰ ਹਾਂ ਅਸੀਂ ਇੱਥੇ। ਹਾਂਜੀ।
ਰਾਸ਼ਨ ਪਾਣੀ ਮਿਲ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਮਦਦ ਕਰਦੇ ਵੀਰ ਜਿਹੜੇ ਆਉਂਦੇ।
ਤੁਹਾਡਾ ਘਰ ਇੱਥੇ ਹੀ ਹੈ ਪਿੰਡ 'ਚ?
ਨਹੀਂ ਨਹੀਂ, ਆਵੇ ਸਾਡਾ ਮੈਡਮ ਪਾਣੀ ਦੇ ਵਿੱਚ ਡੁੱਬੇ ਆਵੇ ਅਸੀਂ ਤੇ। ਹਾਂਜੀ, ਅਸੀਂ ਇੱਧਰ
ਕੇ ਥਾਨ ਕੇ ਬੈਠੇ ਮੈਂ, ਮੇਰੇ ਡੰਗਰ ਵੀ ਉਧਰ ਨੀਚੇ, ਬੱਕਰੀਆਂ ਵੀ ਆ, ਝੋਟੀਆਂ ਵੀ ਆ, ਤੇ ਬਾਕੀ ਅਸੀਂ ਖਤਰੇ ਤੋਂ ਡਰਦੇ ਬਾਹਰ ਨਿਕਲੇ ਵੀ ਇਸ ਕਰਕੇ ਸਾਡੇ ਤੇ ਨੁਕਸਾਨ ਹੋ ਜੇ। ਬੱਚੇ ਪਾਸੇ ਕੀਤੇ ਹੋਏ ਆ, ਹਸਬੈਂਡ ਪਾਸੇ ਹੋਏ ਨੇ, ਬਾਕੀ ਅਸੀਂ ਇੱਥੇ ਬੈਠੇ ਜਨਾਨੀਆਂ।
ਲੱਗਦਾ ਅੱਜ ਇੱਕ ਇਹ ਹੜ੍ਹ ਨੇ, ਇਹ ਪਾਣੀ ਨੇ ਪਰਿਵਾਰ ਅੱਡ ਕਰਤੇ ਸਾਰਿਆਂ ਦੇ।
ਹਾਂਜੀ ਮੈਮ, ਅੱਡ ਕਰ ਦਿੱਤੇ ਹੋਏ ਬਹੁਤ ਜ਼ਿਆਦਾ। ਹਰ ਸਾਲ ਇੱਦਾਂ ਸਾਡੇ ਨਾਲ ਇਹ ਹਾਲ ਹੁੰਦਾ ਵਾ। ਬਾਕੀ ਫਿਰ ਵੀ ਅਸੀਂ ਜਿਵੇਂ ਤਿਵੇਂ ਕਰਕੇ ਗੁਜ਼ਾਰਾ ਕਰਦੇ ਆ ਆਪਦੇ ਘਰ ਦੇ ਵਿੱਚ ਬਹਿ ਕੇ। ਤੇ ਮੈਮ ਸਾਡੀ ਮਦਦ ਕੀਤੀ ਜਾਵੇ। ਬਾਕੀ ਮਹਾਰਾਜ ਅੱਗੇ ਅਰਦਾਸ ਇਹ ਹੀ ਕਰਦੇ, ਹਰ ਇੱਕ ਨੂੰ ਬਚਾਏ ਜਿਵੇਂ ਦਾ ਸਮਾਂ ਹੈ।
ਤਾਂ ਬੀਬੀ ਜੀ, ਜਦੋਂ ਕੋਈ ਮਦਦ ਕਰਨ ਆਉਂਦਾ ਕਿੱਦਾਂ ਦਾ ਮਹਿਸੂਸ? ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਕਿ ਅਸੀਂ ਕਿਸੇ ਤੋਂ ਰਾਸ਼ਨ ਲਈਏ, ਪਰ ਮਜਬੂਰੀ ਹੈ।
ਕੋਈ ਨਹੀਂ, ਮਜਬੂਰੀ ਨਾਲ ਮਹਾਰਾਜ ਲੈਨੇ, ਉਹਨਾਂ ਦਾ ਭਲਾ ਹੋਵੇ। ਮਜਬੂਰੀ ਨਾਲ ਲੈਨੇ, ਘਰੋਂ ਨਿਕਲੇ ਇੱਧਰ ਆਪਦੇ ਜੇਠ ਦੇ ਘਰ।
ਫਸਲਾਂ ਵੀ ਰੁੜ ਗਈਆਂ, ਬੱਚੇ ਵੀ ਆਸੇ ਪਾਸੇ ਕੀਤੇ ਹੋਏ ਨੇ, ਕੋਈ ਬਾਹਰ ਆਮਦਨ ਨਹੀਂ ਰਹਿ ਗਈ ਵੀ ਜੇ ਕੋਈ ਫਸਲ ਬਾਹਰ ਜਾ ਕੇ ਆਪਾਂ ਕੰਮ ਕਰ ਲਾਂਗੇ, ਦਿਹਾੜੀ ਮਜਬੂਰੀ ਕਰਕੇ ਅਸੀਂ ਵੀ ਕਰਨੀ।